ਪਰਿਵਾਰ ਵਾਰੇ ਉਹ ਸਿੱਖਾਂ ਨੂੰ ਬੇਦਾਵਾ ਲਿਖਣਾ ਪੈ ਗਿਆ।
ਕੋਈ ਪਰਬਤ ਇਤਨਾ ਮਜ਼ਬੂਤ ਨਹੀਂ ਜੋ ਖਾਲਸੇ ਦਾ ਰਾਹ ਰੋਕ ਸਕੇ, ਕੋਈ ਦਰਿਆ ਇਤਨਾ ਤੇਜ਼ ਨਹੀਂ ਜੋ ਖਾਲਸੇ ਦੇ ਪੈਰ ਉਖੇੜ ਸਕੇ, ਕੋਈ ਝੱਖੜ ਇਤਨਾ ਖਤਰਨਾਕ ਨਹੀਂ ਜੋ ਖਾਲਸੇ ਨੂੰ ਖਤਰਿਆਂ ਤੋਂ ਖੇਲਣ ਤੋਂ ਰੋਕ ਸਕੇ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਜਦੋਂ ਇਨਸਾਨ ਬਹੁਤਾ ਸਿਆਣਾ ਬਣ ਜਾਂਦਾ ਨਾ, ਪਾਤਸ਼ਾਹ ਦੀ ਬਾਣੀ ਕਹਿੰਦੀ ਹੁਕਮ ਨਹੀਂ ਚੱਲਦਾ ਗੁਰੂ ਦੇ ਅੱਗੇ ਤੇ ਰੱਬ ਦੇ ਅੱਗੇ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸੂਬਾ ਸਰਹੰਦ ਦੇ ਸੂਬੇਦਾਰ ਦੇ ਨਾਲ ਅੱਜ ਮੇਰੀ ਸੁਲਾਹ ਕਰਾਉਣ ਵਾਸਤੇ ਆ ਗਏ। ਤੁਸੀਂ ਉਦੋਂ ਕਿੱਥੇ ਸੀ ਜਦੋਂ ਧੰਨ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ? ਤੁਸੀਂ ਲਿਖ ਕੇ ਦੇ ਜਾਓ ਬੇਦਾਵਾ ਕਿ ਅੱਜ ਤੋਂ ਬਾਅਦ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਇੱਕ ਇੱਕ ਮੁੱਠੀ ਰੇਤ ਭਰ ਕੇ ਵੀ ਅਗਰ ਉਹ ਅਨੰਦਪੁਰ ਸਾਹਿਬ ਛੱਡ ਦੇ ਤੇ ਅਨੰਦਪੁਰ ਸਾਹਿਬ ਮਿੱਟੀ ਦੇ ਵਿੱਚ ਦਫਨ ਕਰ ਸਕਦੇ, ਇੰਨਾ ਸਿਪਾਹੀ ਉੱਥੇ ਸੀ। ਮਾਤਾ ਗੁਜਰੀ ਵੀ ਬੇਦਾਵਾ ਲਿਖਦੇ, ਤੁਸੀਂ ਮੰਨ ਸਕਦੇ ਆ ਇਸ ਗੱਲ ਨੂੰ? ਸਿਰਫ 4 ਨੇ, 40 ਨਹੀਂ, ਸਿਰਫ 4 ਨੇ ਜਿਨ੍ਹਾਂ ਨੇ ਬੇਦਾਵੇ ਤੇ ਹਸਤਾਖਰ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਹਲੋਂ ਦਾ NRI TV ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸੰਗਤ ਜੀ, ਅੱਜ ਸਾਡੇ ਨਾਲ ਨੇ ਭਾਈ ਹਰਪ੍ਰੀਤ ਸਿੰਘ ਜੀ ਆਲਮਗੀਰ ਵਾਲੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਸਵਾਗਤ ਹੈ ਜੀ ਦਾ NRI TV ਦੇ ਉੱਤੇ। ਭਾਈ ਸਾਹਿਬ, 40 ਮੁਕਤਿਆਂ ਦੀ ਧਰਤੀ ਮੁਕਤਸਰ, ਮਾਘੀ ਸਾਹਿਬ ਦਾ ਉੱਥੇ ਦਿਹਾੜਾ ਮਨਾਇਆ ਗਿਆ ਜੀ।
ਹਾਂਜੀ।
ਤੇ ਅੱਜ ਸਾਨੂੰ ਦਰਸ਼ਨ ਕਰਾਓ ਮੁਕਤਸਰ ਦੀ ਧਰਤੀ ਦੇ।
ਮੁਕਤਸਰ ਦੀ ਧਰਤੀ ਧੰਨ ਧੰਨ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਕਰਕੇ ਉਸ ਵੇਲੇ ਧੰਨਤਾ ਯੋਗ ਹੋ ਗਈ ਜਦੋਂ ਉਹ ਸਿੰਘ ਜਿਹੜੇ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਬੇਦਾਵਾ ਲਿਖ ਗਏ ਸਨ। ਬੇਦਾਵਾ ਭਾਵ ਦਾਵਾ ਫਾਰਸੀ ਦੀ ਜ਼ੁਬਾਨ ਦੇ ਵਿੱਚ ਇਸਦਾ ਅਰਥ ਬਣਦਾ ਹੈ ਹੱਕ, ਆਪਣਾ ਹੱਕ ਪੇਸ਼ ਕਰਨਾ। ਜਿਵੇਂ ਆਪਾਂ ਕਈ ਵਾਰੀ ਕਹਿੰਦੇ ਹਾਂ ਕਿ ਦਾਅਵਾ ਪੇਸ਼ ਕਰਨਾ ਵੀ ਮੈਂ ਕੋਰਟ ਦੇ ਵਿੱਚ ਆ ਦਾਅਵਾ ਪੇਸ਼ ਕੀਤਾ
ਦਾਅਵਾ ਪੇਸ਼ ਕਰਨਾ, ਜੀ।
ਇਸ ਤਰ੍ਹਾਂ ਗੁਰੂ ਦੇ ਉੱਤੇ ਵੀ ਸਿੱਖ ਦਾ ਹੱਕ ਹੈ। ਇਹੀ ਹੱਕ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਕਿਆਂ ਸਿੱਖਾਂ ਨੇ।
ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਜਤਾਇਆ ਤੇ ਆਖਿਆ ਕਿ ਖਾਲਸਾ ਪੰਥ ਇਹ ਹੁਕਮ ਕਰਦਾ ਹੈ ਕਿ ਗੁਰੂ ਗੋਬਿੰਦ ਸਿੰਘ ਕਿਲ੍ਹਾ ਛੱਡ ਜਾਣ। ਇਹ ਹੱਕ ਸੀ ਨਾ, ਸਿੱਖਾਂ ਨੇ ਆਪਣਾ ਹੱਕ ਸਮਝਿਆ ਗੁਰੂ ਤੇ, ਉਹ ਹੱਕ ਜਤਾਇਆ। ਤੇ ਜਿੰਨੇ ਹੱਕ ਛੱਡ ਦਿੱਤਾ ਉਹ ਦਾਅਵੇ ਦੇ ਅਗਰ ਬੇਦਾਵਾ ਬਣ ਗਿਆ, ਤੇ ਜਿੰਨੇ ਹੱਕ ਛੱਡ ਦਿੱਤਾ ਉਹ ਬੇਦਾਵਾ ਲਿਖ ਗਿਆ।
ਭਾਈ ਸਾਹਿਬ ਜੀ, ਗੁਰੂ ਦਾ ਤੇ ਸਿੱਖ ਦਾ ਜਿਹੜਾ ਨਾਤਾ ਆ, ਜਿਹੜਾ ਰਿਸ਼ਤਾ ਆ, ਇਹ ਦੁਨੀਆ ਦੇ ਸਾਰੇ ਰਿਸ਼ਤਿਆਂ ਦੇ ਵਿੱਚੋਂ ਪਵਿੱਤਰ ਰਿਸ਼ਤਾ ਆ, ਸਮਰਪਣ ਦਾ ਰਿਸ਼ਤਾ ਆ। ਇਹੋ ਜਿਹੀ ਕੀ ਨੌਬਤ ਆ ਗਈ ਕਿ ਜਿਹੜੇ ਗੁਰਾਂ ਦੇ ਉੱਤੋਂ ਸਿੱਖ ਜਾਨ ਵਾਰਦੇ ਹਨ, ਸਿੱਖਾਂ ਦੇ ਉੱਤੋਂ ਗੁਰਾਂ ਨੇ ਪਰਿਵਾਰ ਵਾਰੇ, ਉਹ ਸਿੱਖਾਂ ਨੂੰ ਬੇਦਾਵਾ ਲਿਖਣਾ ਪੈ ਗਿਆ?
ਹਾਲਾਤ ਕੋਈ ਨਹੀਂ ਬਣੇ ਤੇ ਕਦੇ ਇਸ ਤਰ੍ਹਾਂ ਦੇ ਹਾਲਾਤ ਬਣ ਹੀ ਨਹੀਂ ਸਕਦੇ। ਇੱਕ ਆਦਮ ਨੇ ਬੜੇ ਪਿਆਰੇ ਬੋਲ ਲਿਖੇ ਨੇ, ਉਹ ਕਹਿੰਦਾ ਕੋਈ ਪਰਬਤ ਇਤਨਾ ਮਜ਼ਬੂਤ ਨਹੀਂ ਜੋ ਖਾਲਸੇ ਦਾ ਰਾਹ ਰੋਕ ਸਕੇ, ਕੋਈ ਦਰਿਆ ਇਤਨਾ ਤੇਜ਼ ਨਹੀਂ ਜੋ ਖਾਲਸੇ ਦੇ ਪੈਰ ਉਖੇੜ ਸਕੇ, ਕੋਈ ਝੱਖੜ ਇਤਨਾ ਖਤਰਨਾਕ ਨਹੀਂ ਜੋ ਖਾਲਸੇ ਨੂੰ ਖਤਰਿਆਂ ਤੋਂ ਖੇਲਣ ਤੋਂ ਰੋਕ ਸਕੇ। ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸਾ ਬਣਾਇਆ ਹੀ ਪਰਖ ਦੇ ਵਿੱਚੋਂ, ਖੰਡੇ ਦੀ ਧਾਰ ਦੇ ਵਿੱਚੋਂ ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸਾ ਪੈਦਾ ਕੀਤਾ। ਤੇ ਪਰਖ ਹੋਈ, ਇੱਥੇ ਸਿਲੈਕਸ਼ਨ ਹੋਈ ਪਾਤਸ਼ਾਹ ਮਹਾਰਾਜ ਦੀ, ਜਿਹੜਾ ਜੋ ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਪਾਤਸ਼ਾਹ ਮਹਾਰਾਜ ਨੇ ਪਰਖ ਕੀਤੀ ਤੇ ਉਹ ਪੰਜ ਸਿੰਘ ਉੱਠ ਕੇ ਆਏ ਨਿੱਤਰੇ। ਤੇ ਬਾਣੀ ਤੇ ਕਹਿੰਦੀ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਇਹ ਨੌਬਤ ਨਹੀਂ ਆਈ ਅਸਲ ਦੇ ਵਿੱਚ। ਜਦੋਂ ਇਨਸਾਨ ਬਹੁਤਾ ਸਿਆਣਾ ਬਣ ਜਾਂਦਾ ਨਾ, ਪਾਤਸ਼ਾਹ ਦੀ ਬਾਣੀ ਕਹਿੰਦੀ ਹੁਕਮ ਨਹੀਂ ਚੱਲਦਾ ਗੁਰੂ ਦੇ ਅੱਗੇ ਤੇ ਰੱਬ ਦੇ ਅੱਗੇ, ਬੰਦਾ ਕਈ ਵਾਰੀ ਹੁਕਮ ਚਲਾਉਣ ਲੱਗ ਜਾਂਦਾ ਹੈ।
ਬਿਲਕੁਲ
ਸਾਹਿਬ ਸੇਤੀ ਹੁਕਮ ਨਾ ਚੱਲਈ ਕਹੀ ਬਣੈ ਅਰਦਾਸ।
ਕਹੀ ਅਰਦਾਸ।
ਜਦੋਂ ਮਾਈ ਭਾਗੋ ਦੇ ਸਹੁਰਾ ਸਾਹਿਬ ਦਾ 17ਵੀਂ ਸੀ, ਇਤਿਹਾਸ ਕਹਿੰਦਾ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਰਾਏ ਕੱਲੇ ਦੇ ਕੋਲੋਂ ਪਾਤਸ਼ਾਹ ਮਹਾਰਾਜ ਤਖਤੂਪੁਰੇ ਭਦੌੜ ਹੁੰਦੇ ਹੋਏ ਦੀਨਾ ਕਾਂਗੜ ਇੱਥੋਂ ਹੁੰਦੇ ਹੋਏ ਪਾਤਸ਼ਾਹ ਕੋਟ ਕਪੂਰੇ ਕਪੂਰੇ ਚੌਧਰੀ ਦੇ ਕੋਲ ਪਹੁੰਚੇ, ਉੱਥੋਂ ਰਾਮਿਆਣੇ ਪਿੰਡ ਪਹੁੰਚੇ। ਤੇ ਪਾਤਸ਼ਾਹ ਨੂੰ ਖਬਰ ਮਿਲੀ ਕਿ ਇੱਕ ਸਿੱਖ ਜਿਹੜਾ ਬਹੁਤ ਨਜ਼ਦੀਕੀ ਸਿੱਖ ਸੀ ਪਾਤਸ਼ਾਹ ਮਹਾਰਾਜ ਜੀ ਦਾ, ਦੇਸ ਰਾਜ ਉਹਦਾ ਨਾਮ ਆਇਆ, ਉਹਦੀ ਡੈਥ ਹੋ ਗਈ ਸੀ। ਤੇ ਝਬਾਲ ਤੋਂ ਪੱਟੀ ਜਿੱਥੇ ਮਾਈ ਭਾਗੋ ਵਿਆਹੀ ਹੋਈ ਸੀ, ਅਸਲ ਵਿੱਚ ਇਹ ਜਿਹੜਾ ਭਾਈ ਦੇਸ ਰਾਜ ਹੈ ਮਾਤਾ ਭਾਗ ਕੌਰ ਦਾ ਸਹੁਰਾ ਸਾਹਿਬ ਸੀ।
ਜੀ।
ਇਹਨਾਂ ਦੇ ਬੇਟੇ ਨਿਧਾਨ ਸਿੰਘ ਦੇ ਨਾਲ ਮਾਤਾ ਭਾਗ ਕੌਰ ਵਿਆਹੀ ਸੀ। ਤੇ ਉੱਥੇ ਸੋਗ ਸੰਦੇਸ਼ ਪਾਤਸ਼ਾਹ ਮਹਾਰਾਜ ਨੇ ਭੇਜਿਆ, ਜਿਵੇਂ ਇੱਕ ਗੁਰੂ ਆਪਣੇ ਸਿੱਖ ਲਈ ਵੀ ਹਾਂ ਡੈਥ ਹੋ ਗਈ ਹੈ ਤੇ ਸੋਗ ਸੰਦੇਸ਼ ਪਹੁੰਚਾਉਂਦੇ ਨੇ। ਉਹ ਪਹੁੰਚਿਆ ਤੇ ਉੱਥੇ ਦੇ ਮਝੈਲਾਂ ਨੂੰ ਪਤਾ ਲੱਗਿਆ ਕਿ ਸੱਚੇ ਪਾਤਸ਼ਾਹ ਮਹਾਰਾਜ ਇਸ ਵੇਲੇ ਰਾਮਿਆਣੇ ਪਿੰਡ ਟਿਕੇ ਹੋਏ ਨੇ।
ਤੇ ਭਾਈ ਮਹਾ ਸਿੰਘ ਜਿਹੜੇ ਭਾਈ ਮਨੀ ਸਿੰਘ ਜੀ ਦੇ ਭਰਾਤਾ ਸਨ, ਉਹਨਾਂ ਦੇ ਬੇਟੇ ਸਨ ਭਾਈ ਮਹਾ ਸਿੰਘ। ਉਹਨਾਂ ਦੀ ਤੇ ਮਾਤਾ ਭਾਗ ਕੌਰ ਦੀ ਅਗਵਾਈ ਦੇ ਵਿੱਚ ਮਝੈਲ ਇਕੱਠੇ ਹੋਏ। ਉਹਨਾਂ ਆਪਣਾ ਫਰਜ਼ ਸਮਝਿਆ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹਜ਼ੂਰੀ ਵਿੱਚ ਪਹੁੰਚਣਾ ਚਾਹੀਦਾ ਹੈ। ਜਦੋਂ ਉੱਥੇ ਪਹੁੰਚੇ ਤੇ ਪਿੰਡਾਂ ਦੇ ਜਿਹੜੇ ਲੋਕ ਸਨ, ਪੰਚ, ਸਰਪੰਚ ਤੇ ਚੌਧਰੀ ਵੀ ਨਾਲ ਹੋ ਤੁਰੇ, ਜਿਨ੍ਹਾਂ ਦਾ ਸਿੱਖੀ ਨਾਲ ਕੋਈ ਸੰਬੰਧ ਵੀ ਨਹੀਂ ਸੀ, ਉਹ ਵੀ ਉਸ ਕਾਫਲੇ ਦੇ ਵਿੱਚ ਮਝੈਲਾਂ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕੋਲ ਰਾਮਿਆਣੇ ਪਿੰਡ ਆਉਂਦੇ ਨੇ। ਤੇ ਉਹ ਰਾਮਿਆਣੇ ਪਿੰਡ ਦੇ ਵਿੱਚ ਉੱਥੇ ਉਹ ਚੌਧਰੀ ਤੇ ਉਹ ਇਤਿਹਾਸਕਾਰ ਤੇ ਇਹ ਵੀ ਗੱਲ ਕਹਿੰਦੇ ਨੇ, ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ ਲਿਖਿਆ ਕਿ ਮਾਤਾ ਭਾਗ ਕੌਰ ਜੀ ਦੇ ਭਾਈ ਦਾ ਨਾਂ ਭਾਈ ਭਾਗ ਸਿੰਘ ਤੇ ਦਿਲਬਾਗ ਸਿੰਘ, ਇਤਿਹਾਸ ਨੇ ਦੱਸਿਆ। ਤੇ ਇਹਨਾਂ ਦੀ ਸੂਬਾ ਸਰਹੰਦ ਦੇ ਨਾਲ ਵੀ, ਕਿਉਂਕਿ ਪੱਟੀ ਪਰਗਣਾ ਹੈ, ਪੱਟੀ ਦੇ 70-80 ਪਿੰਡਾਂ ਦੀ ਮਲਕੀਅਤ ਹੈ। ਮਾਤਾ ਭਾਗ ਕੌਰ ਜਿਸ ਘਰ ਦੇ ਵਿੱਚੋਂ ਜਨਮ ਲੈਂਦੇ ਨੇ, ਇਹਨਾਂ ਦੇ ਭਾਈ ਜਿਹੜੇ ਭਾਗ ਸਿੰਘ ਤੇ ਦਿਲਬਾਗ ਸਿੰਘ ਨੇ, 70-80 ਪਿੰਡਾਂ ਦਾ ਜਿਹੜਾ ਪਰਗਣਾ ਹੈ ਝਬਾਲ ਦਾ, ਉਹ ਸਾਰੀ ਦੀ ਮਲਕੀਅਤ ਹੈ ਇਹਨਾਂ ਦੇ ਕੋਲ। ਇਹਨਾਂ ਦੇ ਅਸਰ ਰਸੂਖ ਮੁਲਤਾਨ ਦੇ ਸੂਬੇਦਾਰ ਨਾਲ ਵੀ ਨੇ ਤੇ ਇਹਨਾਂ ਦੇ ਵਪਾਰਕ ਰਿਲੇਸ਼ਨ, ਸਿਆਸੀ ਰਿਲੇਸ਼ਨ ਸੂਬਾ ਸਰਹੰਦ ਦੇ ਨਾਲ ਵੀ ਨੇ।
ਜੀ ਜੀ।
ਤੇ ਜਿਹੜਾ ਮਾਈ ਭਾਗ ਕੌਰ ਦਾ ਸਹੁਰਾ ਪਰਿਵਾਰ ਹੈ, ਉਹ ਵੀ ਬਹੁਤ ਧਨਾਢ ਪਰਿਵਾਰ ਹੈ, ਉਹ ਵੀ ਪੱਟੀ ਦੇ ਵਿੱਚ ਬੜਾ ਉੱਚਾ ਨਾਮਣਾ ਰੱਖਦਾ ਹੈ। ਉਹਨਾਂ ਦੇ ਵੀ ਮੁਲਤਾਨ ਦੇ ਸੂਬੇਦਾਰ ਹਸਨ ਖਾਨ ਤੱਕ ਦੇ ਨਾਲ ਜਾਣ ਪਹਿਚਾਨ ਹੈ।
ਜੀ।
ਤੇ ਇਹ ਚੌਧਰੀ ਜਦੋਂ ਇਕੱਠੇ ਹੋ ਕੇ ਗਏ ਤੇ ਪਾਤਸ਼ਾਹ ਮਹਾਰਾਜ ਨੂੰ ਭਾਈ ਭਾਗ ਸਿੰਘ ਕਹਿਣ ਲੱਗਿਆ, ਜੋ ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਤੇ ਪੁਰਾਤਨ ਇਤਿਹਾਸਕਾਰ ਲਿਖਦੇ ਨੇ। ਇਹ ਕਹਿੰਦੇ ਪਾਤਸ਼ਾਹ ਜੇ ਆਪਾਂ ਆ ਲੜਾਈ ਝਗੜੇ ਵਾਲਾ ਰਾਹ ਛੱਡ ਦਈਏ, ਇੰਨੀਆਂ ਜੰਗਾਂ ਹੋ ਗਈਆਂ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਅਨੰਦਪੁਰ ਦਾ ਕਿਲ੍ਹਾ ਛੱਡਣਾ ਪਿਆ, ਸੱਚੇ ਪਾਤਸ਼ਾਹ ਮਹਾਰਾਜ ਜਿਹੜਾ ਉਹ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਪਿਤਾ ਮਹਾਰਾਜ ਵਾਲਾ ਪੰਜਵੀਂ ਪਾਤਸ਼ਾਹੀ ਤੱਕ ਜਿਹੜਾ ਨਿਮਰਤਾ, ਪ੍ਰੇਮ, ਹਲੀਮੀ ਬਾਣੀ ਦਾ ਜਿਹੜਾ ਸਾਧੂਆਂ ਵਾਲਾ ਸਾਡਾ ਸੁਭਾਅ ਸੀ, ਅਗਰ ਉਹੀ ਅਖਤਿਆਰ ਕਰੀਏ। ਤੇ ਪਾਤਸ਼ਾਹ ਮਹਾਰਾਜ ਨੇ ਆਖਿਆ, ਚੂੰ ਕਾਰ ਅਜ਼ ਹਮਾ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, ਕਿ ਸਿੱਖਾ ਐ ਚੌਧਰੀਓ, ਮੈਂ ਕੋਈ ਸ਼ੌਂਕ ਦੇ ਨਾਲ ਤੇ ਨਹੀਂ ਕਿਰਪਾਨ ਚੱਕੀ, ਤਲਵਾਰ ਚੱਕੀ, ਮੈਂ ਇੱਕ ਮਜਬੂਰੀ ਵਸ ਚੱਕੀ ਹੈ।
ਹੂੰ
ਜਦੋਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ, ਪ੍ਰੇਮ ਤੇ ਹਲੀਮੀ ਦੀ ਉਹ ਮੂਰਤ ਨੂੰ ਜਦੋਂ ਕਤਲ ਕਰ ਦਿੱਤਾ ਗਿਆ, ਤਾਂ ਮੈਂ ਮਹਿਸੂਸ ਕੀਤਾ ਕਿ ਇਸ ਭਾਰਤ ਵਰਸ਼ ਦੇ ਵਿੱਚ ਸ਼ਮਸ਼ੀਰ ਜ਼ਰੂਰੀ ਹੈ। ਤੇ ਉਹ ਅੱਗੋਂ ਚੌਧਰੀ ਕਹਿਣ ਲੱਗੇ, ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤੇ ਅਸੀਂ ਤੁਹਾਡੀ ਸਿੱਖੀ ਤੋਂ ਕੀ ਲੈਣਾ ਹੈ। ਉਹਨਾਂ ਵਿੱਚ ਭਾਈ ਭਾਗ ਸਿੰਘ ਦਾ ਨਾਂ ਵੀ ਹੈ, ਜਿਹੜਾ ਮਾਤਾ ਭਾਗ ਕੌਰ ਦੇ ਸਕੇ ਭਰਾ ਨੇ।
ਜੀ।
ਤੇ ਇਤਿਹਾਸਕਾਰ ਕਹਿੰਦੇ ਨੇ ਤੇ ਪਾਤਸ਼ਾਹ ਮਹਾਰਾਜ ਕਹਿੰਦੇ, ਤੁਸੀਂ ਸਿੱਖ ਹੋ, ਗੁਰੂ ਕੋਲੋਂ ਸਿੱਖਣ ਆਏ ਹੋ ਕਿ ਗੁਰੂ ਨੂੰ ਸਿਖਾਉਣ ਆਏ ਹੋ?
ਹੂੰ ਹੁਕਮ ਨਾ ਚੱਲੇ ਕਹੀ,
ਸਾਹਿਬ ਸੇਤੀ ਹੁਕਮ ਨਾ ਚੱਲੇ ਕਹੀ ਬਣਿਆ ਅਰਦਾਸ। ਮਾਲਕ ਦੇ ਅੱਗੇ ਹੁਕਮ ਤੇ ਨਹੀਂ ਚੱਲ ਸਕਦਾ। ਉਹ ਵਾਜਦ ਖਾਨ ਨੇ ਸ਼ੇਰ ਲਿਖਿਆ, ਵੇਖੋ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ।
ਬਿਲਕੁਲ।
ਸਿਰਫ ਇੱਕ ਗੁਰੂ ਤੇ ਕਰਤਾਰ ਕੋਈ ਗਲਤੀ ਨਹੀਂ ਕਰ ਸਕਦਾ, ਉਹਨਾਂ ਤੋਂ ਭੁੱਲ ਨਹੀਂ ਹੋ ਸਕਦੀ, ਉਹ ਆਪ ਪਰਮੇਸ਼ਵਰ ਨਿਰੰਕਾਰੀ ਜੋਤ ਹੈ। ਤੇ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਜਿਹੜਾ ਉਹਨਾਂ ਤੇ ਹੀ ਸ਼ੰਕਾ ਕਰ ਗਿਆ, ਗੁਰੂ ਤੇ ਕੀਤੇ ਤੇ ਸ਼ੰਕਾ ਕਰ ਲਿਆ ਉਹ ਫਿਰ ਉਲਾਹਨੋ ਮੈਂ ਕਾਹੂ ਨਾ ਦਿਓ। ਪੰਜਵੇਂ ਪਾਤਸ਼ਾਹ ਕਹਿੰਦੇ ਮੈਂ ਕਦੇ ਉਲਾਂਭਾ ਨਹੀਂ ਦਿੱਤਾ ਉਹਦੇ ਕੀਤੇ ਤੇ, ਉਹ ਤੇ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇ ਉਹ ਸਿੱਖਾਂ ਨੇ ਜਦੋਂ ਤਲਖੀ ਵੱਧ ਗਈ ਉਹਨਾਂ ਦੀ, ਪਾਤਸ਼ਾਹ ਕੁਝ ਰੋਹ ਦੇ ਵਿੱਚ ਆ ਗਏ। ਇਤਿਹਾਸਕਾਰ ਕਹਿੰਦੇ ਨੇ ਪਾਤਸ਼ਾਹ ਰੋਹ ਵਿੱਚ ਆ ਕੇ ਕਹਿੰਦੇ ਅੱਛਾ ਅੱਜ ਤੁਸੀਂ ਮੁਲਤਾਨ ਦੇ ਸੂਬੇਦਾਰ ਤੇ ਸੂਬਾ ਸਰਹੰਦ ਦੇ ਸੂਬੇਦਾਰ ਦੇ ਨਾਲ ਅੱਜ ਮੇਰੀ ਸੁਲਾਹ ਕਰਾਉਣ ਵਾਸਤੇ ਆ ਗਏ, ਤੁਸੀਂ ਉਦੋਂ ਕਿੱਥੇ ਸੀ ਜਦੋਂ ਧੰਨ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ? ਉਦੋਂ ਤੁਸੀਂ ਕਿਉਂ ਨਾ ਆ ਕੇ ਸੁਲਾਹ ਕਰਾਈ? ਉਦੋਂ ਕਿੱਥੇ ਸੋ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਗਿਆ? ਉਦੋਂ ਤੁਸੀਂ ਕਿੱਥੇ ਸੋ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀ? ਉਦੋਂ ਤੁਸੀਂ ਸੁਲਾਹ ਕਰਾਉਣ ਕਿਉਂ ਨਾ ਆਏ? ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਚਮਕੌਰ ਦੀ ਗੜੀ ਸਰਹੰਦ ਦੇ ਵਿੱਚ, ਉਦੋਂ ਤੁਸੀਂ ਸੁਲਾਹ ਕਰਾਉਣ ਕਿਉਂ ਨਾ ਆਏ? ਪਾਤਸ਼ਾਹ ਨੇ ਕੁਝ ਤਲਖੀ ਵਿੱਚ ਕਿਹਾ ਤੇ ਅੱਗੋਂ ਕਹਿੰਦੇ ਫਿਰ ਪਾਤਸ਼ਾਹ ਅਸੀਂ ਤੇਰੀ ਸਿੱਖੀ ਤੋਂ ਕੀ ਲੈਣਾ? ਤੇ ਪਾਤਸ਼ਾਹ ਕਹਿੰਦੇ ਫਿਰ ਐਂ ਕਰੋ ਭਾਈ ਦਇਆ ਸਿੰਘ ਜਾਓ, ਭਾਈ ਮਾਨ ਸਿੰਘ ਜਾ, ਭਾਈ ਦਾਨਿਆ ਇੱਕ ਕਾਗਜ਼ ਤੇ ਇੱਕ ਕਲਮ ਦਵਾਤ ਲੈ ਕੇ ਆ ਤੇ ਤੁਸੀਂ ਲਿਖ ਕੇ ਦੇ ਜਾਓ ਬੇਦਾਵਾ ਕਿ ਅੱਜ ਤੋਂ ਬਾਅਦ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਇਹ ਘਟਨਾ ਉਥੇ ਘਟੀ ਹੈ ਖਿਦਰਾਣੇ ਦੀ ਢਾਬ ਤੋਂ।
ਅੱਛਾ, ਮੈਂ ਭਾਈ ਸਾਹਿਬ ਜੀ ਤੁਹਾਨੂੰ ਇੱਕ ਮਿੰਟ ਵਾਸਤੇ ਮਾਫੀ ਚਾਹੁੰਦਾ, ਮੈਂ ਟੋਕਣਾ ਵੀ ਇਹ ਅਨੰਦਪੁਰ ਸਾਹਿਬ ਬੇਦਾਵਾ ਲਿਖਿਆ ਗਿਆ ਸੀ ਕਿ ਇੱਥੇ ਲਿਖਿਆ ਗਿਆ ਸੀ ਜਿੱਥੇ ਤੁਸੀਂ ਖਿਦਰਾਣੇ ਦੀ ਢਾਬ ਦਾ ਜ਼ਿਕਰ ਕਰ ਰਹੇ ਹੋ?
ਦੇਖੋ, ਸਿਰਫ ਕਵੀ ਸੰਤੋਖ ਸਿੰਘ ਚੂੜਾਮਣੀ ਜਿਨ੍ਹਾਂ ਨੇ ਸੂਰਜ ਪ੍ਰਕਾਸ਼ ਗ੍ਰੰਥ ਲਿਖਿਆ, ਸਿਰਫ ਇੱਕੋ ਇੱਕ ਇਹ ਇਤਿਹਾਸਕਾਰ ਹੈ ਜਾਂ ਇੱਕ ਅੱਧਾ ਹੋਰ ਇਤਿਹਾਸਕਾਰ ਹੈ ਜਿਸ ਨੇ ਕਵੀ ਸੰਤੋਖ ਸਿੰਘ ਨੂੰ ਹੀ ਪੜ੍ਹ ਕੇ ਫਿਰ ਉਹ ਗੱਲ ਦੁਹਰਾਈ ਹੈ ਜਿਹੜੇ ਕਹਿੰਦੇ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਬਾਕੀ ਸਾਰੇ ਇਤਿਹਾਸਕਾਰ ਲੜੀ ਦੇ ਵਿੱਚ ਇਸੇ ਗੱਲ ਦੀ ਪ੍ਰੋੜਤਾ ਕਰ ਰਹੇ ਨੇ ਕਿ ਇਹ ਜਦੋਂ ਪਾਤਸ਼ਾਹ ਮਹਾਰਾਜ ਖਿਦਰਾਣੇ ਦੀ ਢਾਬ ਤੋਂ ਪਹਿਲਾਂ ਇਹ ਚੌਧਰੀਆਂ ਵੱਲੋਂ ਜਿਹੜੀ ਇੱਕ ਪਾਤਸ਼ਾਹ ਨੂੰ ਦਲੀਲ ਦੇ ਰਾਹੀਂ ਸਿੱਖੀ ਛੱਡਣ ਦੀ ਗੱਲ ਕੀਤੀ ਗਈ ਹੈ, ਇੱਥੇ ਬੇਦਾਵਾ ਲਿਖਿਆ।
ਅੱਛਾ।
ਅੱਛਾ, ਇਹਨੂੰ ਕੁਝ ਦਲੀਲ ਦੇ ਨਾਲ ਮੈਂ ਹੋਰ ਸਪਸ਼ਟ ਕਰਨ ਦਾ ਯਤਨ ਕਰਦਾ। ਜਦੋਂ ਅੱਜ 1704 ਤੋਂ 3 ਸਾਲ ਪਹਿਲੇ ਇੱਕ ਜੰਗ ਲੱਗਿਆ ਜਿਹਦੇ ਵਿੱਚ ਕੇਸਰੀ ਚੰਦ ਇੱਕ ਖੂਨੀ ਹਾਥੀ ਲੈ ਕੇ ਉਹਨਾਂ ਨੂੰ 300 ਲੀਟਰ ਸ਼ਰਾਬ, ਇਤਿਹਾਸ ਕਹਿੰਦਾ, ਇਤਿਹਾਸਕਾਰ ਲਿਖਦੇ 300 ਲੀਟਰ ਸ਼ਰਾਬ ਪਿਆ ਕੇ ਹਾਥੀ ਨੂੰ ਲਿਆਂਦਾ ਗਿਆ ਸੀ।
ਹੂੰ
ਉਦੋਂ ਭਾਈ ਦੁਨੀ ਚੰਦ ਮਜੀਠਾ, ਇਹ ਵੀ ਮਝੈਲ ਦਾ ਮਾਝੇ ਦਾ ਸੀ, ਇਹ ਜਦੋਂ ਭੱਜਿਆ, ਇਹ ਕਦੋਂ ਭੱਜਿਆ, ਇਹਦੇ ਨਾਲ ਸਾਥੀ ਸਨ ਜਿਹੜੇ, ਇਹਦੀ ਪੈਰ ਲੱਤ ਟੁੱਟ ਗਈ ਜਦੋਂ ਇਹ ਕੰਧ ਟੱਪਣ ਲੱਗਿਆ।
ਹੂੰ
ਫਿਰ ਇਹ ਜਦੋਂ ਪਹੁੰਚਿਆ ਤੇ ਘਰਦਿਆਂ ਨੇ ਵੀ ਮੂੰਹ ਨਹੀਂ ਲਾਇਆ, ਇਹਨੂੰ ਤੂੜੀ ਵਾਲੇ ਅੰਦਰ ਰੱਖਿਆ, ਉਥੇ ਸੱਪ ਦੇ ਡੰਗ ਮਾਰਨ ਦੇ ਨਾਲ ਇਹਦੀ ਮੌਤ ਹੋ ਗਈ।
ਇਹ ਸਾਰੇ ਵੇਰਵੇ ਮਿਲਦੇ ਨੇ। ਪਰ ਜਦੋਂ ਆਪਾਂ ਅਨੰਦਪੁਰ ਸਾਹਿਬ ਨੂੰ ਜਿਹੜਾ 7-8 ਮਹੀਨੇ ਘੇਰਾ ਪਿਆ ਰਿਹਾ ਨਾ, ਇਤਿਹਾਸਕਾਰ ਮਹਿਮਾ ਪ੍ਰਕਾਸ਼ ਦਾ ਲਿਖਾਰੀ ਲਿਖਦਾ ਹੈ ਕਿ ਇੰਨੇ ਸਿਪਾਹੀ ਸਨ, ਇੰਨੀ ਫੌਜ ਸੀ, ਉਹ ਗਿਣਤੀ ਤੇ ਨਹੀਂ ਲਿਖਦਾ, ਕਹਿੰਦਾ ਜੇ ਇੱਕ ਇੱਕ ਮੁੱਠੀ ਰੇਤ ਭਰ ਕੇ ਵੀ ਅਗਰ ਉਹ ਅਨੰਦਪੁਰ ਸਾਹਿਬ ਛੱਡ ਦੇ ਤੇ ਅਨੰਦਪੁਰ ਸਾਹਿਬ ਮਿੱਟੀ ਦੇ ਵਿੱਚ ਦਫਨ ਕਰ ਸਕਦੇ, ਇੰਨਾ ਸਿਪਾਹੀ ਉੱਥੇ ਸੀ। ਇੰਨੇ ਸਿਪਾਹੀਆਂ ਦੇ ਵਿੱਚੋਂ ਨਿਕਲ ਕੇ ਜਾਣਾ ਉਥੋਂ ਕਿਸੇ ਤਰੀਕੇ ਦੇ ਨਾਲ, ਨਾ ਤੇ ਕੋਈ ਵੇਰਵਾ ਇਹ ਦਿੱਤਾ ਕਿ ਵੀ ਇਹ ਸਿੱਖੀ ਤੋਂ ਮੁਨਕਰ ਹੋ ਗਏ ਜਾਂ ਉਹਨਾਂ ਤੋਂ ਕੋਈ ਲਾਲਚ ਲਿਆ, ਕੋਈ ਵੇਰਵਾ ਨਹੀਂ ਮਿਲਿਆ, ਕਿਸੇ ਇਤਿਹਾਸਕਾਰ ਨੇ ਨਹੀਂ ਦਿੱਤਾ ਕਿਵੇਂ ਨਿਕਲ ਕੇ। ਅੱਛਾ, ਫਿਰ ਕਵੀ ਸੰਤੋਖ ਸਿੰਘ ਚੂੜਾਮਣੀ ਤੇ ਆਪਣੀਆਂ ਹੱਦਾਂ ਟੱਪ ਕੇ ਇੱਥੋਂ ਤੱਕ ਲਿਖ ਜਾਂਦਾ ਹੈ ਕਿ ਮਾਤਾ ਗੁਜਰੀ ਵੀ ਜਿਹੜੇ ਹੈ ਉਹ ਕਹਿ ਦਿੰਦੇ ਨੇ ਵੀ ਤੂੰ ਮੇਰਾ ਸੋਤੀ ਹੈ ਨਹੀਂ, ਮਾਤਾ ਗੁਜਰੀ ਵੀ ਬੇਦਾਵਾ ਲਿਖਦੇ। ਤੁਸੀਂ ਮੰਨ ਸਕਦੇ ਆ ਇਸ ਗੱਲ ਨੂੰ? ਸੋ ਇਹ ਕਵੀ ਸੰਤੋਖ ਸਿੰਘ ਚੂੜਾਮਣੀ ਤੇ ਆਪ ਲਿਖਦੇ ਨੇ, ਜੀਂਦ ਦੇ ਰਾਜੇ ਦੇ ਕੋਲ ਜਿੱਥੇ ਸੂਰਜ ਪ੍ਰਕਾਸ਼ ਗ੍ਰੰਥ ਲਿਖਿਆ ਜਾ ਰਿਹਾ ਹੈ, ਉੱਥੇ ਕੁਝ ਬ੍ਰਾਹਮਣ ਨਾਲ ਬੈਠੇ ਹੋਏ ਨੇ ਤੇ ਰਾਜਾ ਜੀਂਦ ਉਹ ਬ੍ਰਾਹਮਣਵਾਦੀ ਹੈ। ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇਤਿਹਾਸ ਦੇ ਵਿੱਚ ਆ ਚੀਜ਼ ਲਿਖੀ ਹੈ ਜੋ ਫਿਰ ਮੁੜ ਕੇ ਸਿੱਖ ਪੰਥ ਵਿੱਚ ਪ੍ਰਚਲਿਤ ਹੋ ਗਈ। ਖਾਲਸਾ ਜੀ, ਪੁਰਾਤਨ ਇਤਿਹਾਸਕਾਰ ਇੱਕ ਸੁਰ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਕਿਸੇ ਬੇਦਾਵਾ ਨਹੀਂ ਲਿਖਿਆ। ਇਹ ਬੇਦਾਵਾ ਖਿਦਰਾਣੇ ਦੀ ਢਾਬ ਤੋਂ ਪਹਿਲੇ ਜਿਹੜੇ ਝਬਾਲ ਤੋਂ ਤੇ ਪੱਟੀ ਤੋਂ ਚੌਧਰੀ ਆਏ ਨੇ, ਸਰਪੰਚ ਪੰਚ ਆਏ ਨੇ, ਜਿਹੜੇ ਗੁਰੂ ਦੇ ਨਾਲੋਂ ਵੱਧ ਸਿਆਣੇ ਬਣਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਨੇ। ਤੇ ਫਿਰ ਇਤਿਹਾਸਕਾਰ ਕਹਿੰਦੇ ਨੇ ਸਿਰਫ 4 ਨੇ, 40 ਨਹੀਂ, ਸਿਰਫ 4 ਨੇ ਜਿਨ੍ਹਾਂ ਨੇ ਬੇਦਾਵੇ ਤੇ ਹਸਤਾਖਰ ਕੀਤਾ। ਜਦੋਂ ਕੋਰਾ ਕਾਗਜ਼ ਲਿਆਂਦਾ, ਕਲਮ ਤੇ ਦਵਾਤ ਲਿਆ ਕੇ ਭਾਈ ਦਾਨ ਸਿੰਘ ਨੇ ਦਿੱਤੀ ਹੈ, ਤੇ ਕਹਿੰਦੇ ਉਸ ਵੇਲੇ ਸਿਰਫ ਇੱਕ ਨਾਮ ਆਇਆ ਭਾਈ ਭਾਗ ਸਿੰਘ, ਜਿਹੜਾ ਮਾਤਾ ਭਾਗ ਕੌਰ ਦਾ ਭਾਈ ਹੈ। ਭਾਗ ਸਿੰਘ, ਦਲਬਾਗ ਸਿੰਘ, ਦਰਬਾਰਾ ਸਿੰਘ, ਇੱਕ ਸਿੰਘ ਦਾ ਹੋਰ ਨਾਮ ਆਇਆ। ਇਹਨਾਂ ਚਾਰਾਂ ਨੇ ਸਾਈਨ ਕੀਤੇ ਨੇ ਸਿਰਫ, ਬਾਕੀਆਂ ਨੇ ਨਹੀਂ ਕੀਤੇ। ਤੇ
ਤੇ ਮਹਾ ਸਿੰਘ ਦੇ ਇਹਦੇ ਵਿੱਚ ਜਿਹੜਾ ਨਾਂ ਆਉਂਦਾ ਹੈ ਭਾਈ ਮਹਾ ਸਿੰਘ, ਹਾਂਜੀ ਹਾਂਜੀ, ਉਹਨਾਂ ਨੇ
ਜੀ ਇਹ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਇਹ ਭਾਈ ਵੀਰ ਸਿੰਘ ਜੀ ਤੇ ਸਿਰਫ ਕਵੀ ਸੰਤੋਖ ਸਿੰਘ ਚੂੜਾਮਣੀ ਨੇ ਲਿਖਿਆ। ਭਾਈ ਮਹਾ ਸਿੰਘ ਕੌਣ ਹੈ? ਭਾਈ ਮਹਾ ਸਿੰਘ ਭਾਈ ਮਨੀ ਸਿੰਘ ਜੀ ਦੇ ਜਿਹੜੇ ਭਰਾ ਨੇ ਉਹਨਾਂ ਦਾ ਬੇਟਾ ਹੈ। ਇਹ ਤੇ ਗੁਰਸਿੱਖੀ ਚ ਉਹ ਪਰਿਵਾਰ ਹੈ ਜਿਨ੍ਹਾਂ ਵਾਸਤੇ ਪਹਿਲੇ ਇਤਿਹਾਸਕਾਰ ਕਹਿੰਦੇ ਸੀ ਕਿ 40 ਕੁ ਸਿੰਘ ਸ਼ਹੀਦ ਹੋਏ ਨੇ ਭਾਈ ਮਨੀ ਸਿੰਘ ਦੇ ਪਰਿਵਾਰ ਚੋਂ। ਫਿਰ ਇਤਿਹਾਸਕਾਰਾਂ ਦੀਆਂ ਖੋਜਾਂ ਵਧੀਆਂ ਤੇ ਉਹ ਕਹਿੰਦੇ 70 ਤੋਂ ਉੱਤੇ ਜੀ ਸ਼ਹੀਦ ਹੋਏ ਨੇ।
ਹੂੰ
ਫਿਰ ਜਦੋਂ ਪਤਾ ਲੱਗਿਆ ਵੀ ਭਾਈ ਮਨੀ ਸਿੰਘ ਤੇ ਜਵਾਈ ਸਨ ਲੱਖੀ ਸ਼ਾਹ ਵਣਜਾਰੇ ਦੇ, ਜਿਹਨੇ ਰਕਾਬਗੰਜ ਚ ਆਪਣਾ ਘਰ ਫੂਕ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਧੜ ਦਾ ਸੰਸਕਾਰ ਕੀਤਾ, ਫਿਰ ਉਹਨਾਂ ਦੇ ਪਰਿਵਾਰ ਵਿੱਚ ਵੀ ਜਿੰਨੇ ਸ਼ਹੀਦ ਹੋਏ, ਜੇ ਉਹਨਾਂ ਦੀ ਗਿਣਤੀ ਕਰੀਏ ਤੇ 130-35 ਦੇ ਕੋਲ ਜਾ ਕੇ ਇਤਿਹਾਸਕਾਰਾਂ ਦੀ ਖੋਜ ਪਹੁੰਚ ਗਈ ਹੈ ਕਿ ਭਾਈ ਮਨੀ ਸਿੰਘ ਦੇ ਪਰਿਵਾਰ ਵਿੱਚੋਂ ਜੀ ਸ਼ਹੀਦ ਹੋਏ ਨੇ, ਗੁਰੂ ਦੇ ਲੇਖੇ ਲੱਗੇ।
ਹੂੰ ਵਾਹਿਗੁਰੂ।
ਸੋ ਭਾਈ ਮਹਾਂ ਸਿੰਘ ਤੇ ਉਹ ਸੀ, ਫਿਰ ਜਦੋਂ ਹੌਸਲੇ ਢਹਿ ਗਏ ਤੇ ਉਹ ਸਾਰੇ ਜਿਹੜੇ ਉੱਥੋਂ ਚੌਧਰੀ ਜਾ ਰਹੇ ਸਨ, ਉਹਨਾਂ ਨੂੰ ਵਾਪਸ ਪ੍ਰੇਰਿਆ ਜਿਹੜਾ ਉਹ ਮਾਈ ਭਾਗੋ ਸੀ। ਮਾਈ ਭਾਗੋ ਨੇ ਉੱਥੇ ਬੜਾ ਵੱਡਾ ਰੋਲ ਅਦਾ ਕੀਤਾ। ਇਹ ਬਚਪਨ ਤੋਂ ਜੰਗਜੂ ਸੁਭਾਅ ਦੀ ਧੀ ਸੀ, ਕਿਉਂਕਿ ਇਹ ਮਾਈ ਭਾਗੋ ਜਿਸ ਪਰਿਵਾਰ ਚੋਂ ਆਉਂਦੀ ਹੈ, ਜਾਂ ਭਾਗ ਸਿੰਘ ਜਿਹੜਾ ਇਹਨਾਂ ਦਾ ਭਰਾ ਜਿਸ ਪਰਿਵਾਰ ਚੋਂ ਆਉਂਦਾ ਹੈ, ਭਾਈ ਲੰਗਾਹ ਜੀ ਦੇ ਭਰਾ। ਭਾਈ ਲੰਗਾਹ ਉਹ ਨੇ ਜਿਨ੍ਹਾਂ ਨੂੰ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜਦੋਂ ਚੰਦੂ ਦੀ ਹਵੇਲੀ 'ਚ ਜਾਂਦੇ ਨੇ, ਪੰਜ ਸਿੰਘ ਜਿਹੜੇ ਨਾਲ ਗਏ ਸਨ, ਭਾਈ ਮੰਝ ਜੀ, ਬਾਬਾ ਬੁੱਢਾ ਜੀ, ਭਾਈ ਲੰਗਾਹ ਜੀ, ਉਹਨਾਂ ਵਿੱਚ ਭਾਈ ਲੰਗਾਹ ਜੀ ਸਨ। ਤੇ ਇਹਨਾਂ ਦੇ ਛੋਟੇ ਭਰਾ ਸਨ, ਉਹਨਾਂ ਦੀ ਜਿਹੜੀ ਅੱਗੋਂ ਅੰਸ਼ਜ ਵੰਸ਼ਜ ਹੈ, ਉਹੀ ਮਾਤਾ ਭਾਗ ਕੌਰ ਜਨਮ ਲੈਂਦੀ ਉਸ ਅੰਸ਼ ਵੰਸ਼ ਦੇ ਵਿੱਚ, ਉਹਦੇ ਵਿੱਚ ਹੀ ਭਾਈ ਭਾਗ ਸਿੰਘ।
ਭਾਈ ਹਰਪ੍ਰੀਤ ਸਿੰਘ ਜੀ, ਬਹੁਤ ਹੀ ਵਿਸਥਾਰ ਦੇ ਨਾਲ ਤੁਸੀਂ ਇਹ ਜਿਹੜੇ ਦਰਸ਼ਨ ਕਰਾ ਰਹੇ ਹੋ, ਕਰਵਾਉਂਦੇ ਆ। ਤੇ ਸੰਗਤ ਜੀ, ਆਪਾਂ ਕੱਲ੍ਹ ਨੂੰ ਭਾਈ ਸਾਹਿਬ ਤੋਂ ਅੱਗੇ ਸੁਣਾਂਗੇ ਕਿ ਭਾਈ ਮਹਾਂ ਸਿੰਘ ਜੀ ਕਿਵੇਂ ਇਹਨਾਂ ਸਿੰਘਾਂ ਨੂੰ, ਸੰਗਤ ਨੂੰ ਲੈ ਕੇ ਆਉਂਦੇ ਨੇ ਤੇ ਕਿਵੇਂ ਇੱਥੇ ਸ਼ਹੀਦੀਆਂ ਹੁੰਦੀਆਂ ਨੇ, 40 ਮੁਕਤੇ ਕਿਵੇਂ 40 ਮੁਕਤੇ ਬਣਦੇ ਨੇ, ਕਿਵੇਂ ਸ਼ਹੀਦੀਆਂ ਹੁੰਦੀਆਂ ਨੇ, ਇਹਦੇ ਬਾਰੇ ਵਿਸਥਾਰ ਦੇ ਨਾਲ ਭਾਈ ਸਾਹਿਬ ਹਰਾਂ ਤੋਂ ਕੱਲ੍ਹ ਨੂੰ ਆਪਾਂ ਅੱਗੇ ਲੜੀਵਾਰ ਸਰਵਣ ਕਰਾਂਗੇ। ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਇੰਨਾ ਪਿਆਰਾ ਇਤਿਹਾਸ ਤੇ ਇੰਨੇ ਸੁਚੱਜੇ ਢੰਗ ਦੇ ਨਾਲ ਸਾਨੂੰ ਦਰਸ਼ਨ ਕਰਵਾਉਣ ਦੇ ਲਈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।